ਜਿਹੜੇ ਮੇਰੇ ਬੰਦੇ ਆ ਵਿਚਾਰੇ ਸੱਚੇ ਸੁੱਚੇ ਬੰਦੇ ਯਾਰ, ਭੋਲੇ ਪੰਛੀ ਆ ਵਿਚਾਰੇ ਯਾਰ।
ਹੂੰ।
ਹੁਣ ਸੋਨੂੰ ਸੀਤੋ ਵਾਲੀ ਦਾ ਫੋਨ ਆਣ ਡਿਆ ਮੈਨੂੰ ਬਾਰ-ਬਾਰ, ਭਾਜੀ ਮੈਨੂੰ ਵੀ ਇਲੈਕਸ਼ਨ ਖੜਾ ਕਰ ਦੋ।
ਅੱਛਾ
ਉਹ ਮੈਂ ਕਿਹਾ ਜਾ ਭਰਾਵਾ ਤੂੰ ਵੀ ਖੜਾ ਹੋ ਜਾ।
ਅੱਛਾ। ਨੀਟੂ ਜੀ, ਕਿੱਦਾਂ ਦੀਆਂ ਐਵੇਂ ਮਾਰੀ ਜਾਂਦੇ ਹੋ ਗੱਲਾਂ?
ਨਹੀਂ ਨਹੀਂ, ਆਪਣਾ ਸੁਪਨਾ ਜੀ, ਮੇਰਾ ਵੀ ਸੁਪਨਾ ਮੈਂ ਪ੍ਰਧਾਨ ਮੰਤਰੀ ਬਣ ਕੇ ਚੰਗੇ ਕੰਮ ਕਰ ਸਕਾਂ। ਚਾਰ ਘੰਟਿਆਂ ਵਿੱਚ ਇੰਡੀਆ ਅਮੀਰ ਹੋ ਸਕਦਾ ਵਾ, ਸਿਰਫ ਉਹ ਸਕੀਮ ਮੇਰੇ ਕੋਲ।
ਹੂੰ।
ਮੈਂ ਜਦੋਂ ਚਲਾਉਂਗਾ ਸਕੀਮ ਉਦੋਂ ਫਿਰ ਸਾਰੇ ਲੋਕਾਂ ਨੂੰ ਪਤਾ ਲੱਗ ਜੂਗਾ ਯਾਰ।
ਨੀਟੂ ਜੀ, ਪਹਿਲਾਂ ਸੀ ਫਗਵਾੜੇ ਤੋਂ ਹਾਰੇ, ਫਿਰ ਸੁਸ਼ੀਲ ਰਿੰਕੂ ਤੋਂ ਹਾਰ ਹਾਰੇ, ਤੇ ਹੁਣ ਕਿਹਦੇ ਅੱਗੇ ਹਾਰਨ ਦਾ ਫੈਸਲਾ ਮਨ ਬਣਾ ਲਿਆ ਵੀ ਇੱਥੋਂ ਹਾਰਨਾ, ਹੁਣ ਕੀ ਪਲਾਨ ਆ?
ਦੇਖੋ ਜੀ, ਹਾਰਾਂ ਜਿੱਤਾਂ ਤੇ ਪੈਂਦੀਆਂ, ਗੱਦਾਰ ਦਾ ਗੱਦਾਰ ਦੀ ਮੋਹਰ ਨਹੀਂ ਲੱਗੂਗੀ ਮੇਰੇ ਤੇ।
ਵਾਰਾਣਸੀ ਤੋਂ ਲੜਿਆ, ਉਹਦੇ ਨਾਲ ਲਾ ਕੇ ਛੇ ਸੀਟਾਂ ਤੇ ਆ। ਕਿਹੜੀਆਂ ਸੀਟਾਂ ਤੇ ਕਿੰਨੀਆਂ ਕਿੰਨੀਆਂ ਵੋਟਾਂ ਨਾਲ ਜਿੱਤੋਗੇ?
ਸਾਰੀਆਂ ਸੀਟਾਂ ਅਸੀਂ ਚੰਗੀ ਤਰ੍ਹਾਂ ਹਾਰਾਂਗੇ।
ਹਾਰਨ ਦੇ ਲੋਕ ਖੜਦੇ ਤਾਂ ਤੇ ਜਿੱਤ ਲਿਆ, ਤੁਸੀਂ ਕਹਿੰਦੇ ਹਾਰਾਂਗੇ, ਇਹ ਕਿਵੇਂ?
ਅਸੀਂ ਹਾਰਾਂਗੇ, ਸਾਡੇ ਕੋਲ ਪੈਸੇ ਹੈ ਨਹੀਂਗੇ ਤਾਂ ਹੀ ਹਾਰਾਂਗੇ ਨਾ।
ਅੱਛਾ, ਕਿੰਨੀ ਕਿੰਨੀ ਵੋਟ ਤੇ ਫੇਰ ਹਾਰੋਗੇ?
ਵੋਟਾਂ ਦਾ ਤਾਂ ਕੋਈ ਹਿਸਾਬ ਹੀ ਨਹੀਂ ਖੋਲਦਾ, ਸੱਤ ਲੱਖ ਵੋਟ 'ਚ ਵੀ ਹਾਰ ਜਾਈਏ। ਨੀਟੂ ਸ਼ਟਰਾਂ ਵਾਲਾ ਇਮਾਨਦਾਰ, ਜੇ ਉਹਦੀ ਗੱਲ ਕਰੀਏ ਭਾਬੀ ਚੁੰਮੇ ਵਾਲੀ ਜਿਹੜੀ ਇਲੈਕਸ਼ਨ ਤੇ ਖੜੀ ਹੋਈ ਉਹ ਇਮਾਨਦਾਰ ਹੈਗੀ।
ਇਹ ਮੋਦੀ ਸਾਹਿਬ ਦੇ ਪਿੱਛੇ ਤਾਂ ਅਡਾਨੀ ਅੰਬਾਨੀ ਵਰਗੇ ਵੱਡੇ ਵੱਡੇ ਸ਼ਾਹਕਾਰ, ਵੱਡੇ ਵੱਡੇ ਪੈਸੇ ਧਨਾਢ ਬੈਠੇ ਨੇ, ਤੇਰੇ ਪਿੱਛੇ ਕਿਹੜਾ ਪੈਸੇ ਖਰਚੇਗਾ ਤੁਹਾਡੇ ਪਿੱਛੇ?
ਦੇਖੋ ਸਾਡੇ ਪਿੱਛੇ ਬੰਦੇ ਤਾਂ ਨਹੀਂ ਹੈਗੇ, ਸਾਡੇ ਪਿੱਛੇ ਪਰਮਾਤਮਾ ਦਾ ਹੱਥ ਬਹੁਤ ਵੱਡਾ ਵਾ। ਉਹ ਤੋਂ ਵੱਡਾ ਹੱਥ ਤੇ ਅਡਵਾਨੀ ਅੰਬਾਨੀਆਂ ਦਾ ਜਾਂ ਵੀ ਮੋਦੀ ਸਾਹਿਬ ਦਾ ਵੀ ਹੈ ਨਹੀਂਗਾ।
ਛੇ ਕੈਂਡੀਡੇਟ ਜਿਹੜੇ ਤੁਹਾਡੇ ਖੜਨੇ ਆ, ਉਹਨਾਂ ਦੇ ਪੱਚੀ ਪੱਚੀ ਹਜ਼ਾਰ ਦੀ ਜਿਹੜੀ ਆ ਪਹਿਲਾਂ ਫੀਸ ਜਮ੍ਹਾਂ ਹੋਣੀ ਆ, ਉਹ ਕਿੱਥੋਂ ਇਕੱਠੇ ਕਰ ਲੈ? ਕਿਵੇਂ ਕਿ- ਕਿਸੇ ਨੇ ਹੈਲਪ ਕੀਤੀ ਆ? ਕਿਸੇ ਨੇ ਚਾਰ ਪੈਸੇ ਦਿੱਤੇ?
ਦੇਖੋ ਜੀ, ਇੱਕ ਪੀਪਾ ਬੰਨਣਾ ਆਪਾਂ ਦਸ ਦਸ ਰੁਪਏ ਵੀਹ ਵੀਹ ਰੁਪਏ ਚੰਦਾ ਇਕੱਠਾ ਕਰਕੇ ਫੇਰ ਹੀ ਆਪਾਂ ਪੈਸੇ ਦੇਣੇ। ਸਾਡੇ ਕੋਲ ਪੈਸੇ ਕਿੱਥੇ ਹੈਗੇ ਵੀ ਦਸ ਦਸ ਰੁਪਏ ਪਾਉਣਗੇ ਤੇ ਮੇਰਾ ਗੁਜ਼ਾਰਾ ਹੋ ਜੂ ਯਾਰ।
ਲੋਕ ਨੀਟੂ ਦਾ ਸਾਥ ਇੰਨਾ ਕਿਉਂ ਨਹੀਂ ਦਿੰਦੇ ਜਿੰਨਾ ਨੀਟੂ ਚਾਹੁੰਦਾ ਆ?
ਦੇਖੋ ਨੀਟੂ ਇੱਕ ਸੱਚਾ ਸੁੱਚਾ ਬੰਦਾ ਵਾ, ਦਿਲ 'ਚ ਕੁਝ ਨਹੀਂ ਹੈਗਾ। ਅੱਜ ਮੋਦੀ ਸਾਹਿਬ ਆਏ ਤੋਂ ਪੈਰੀ ਪੈ ਜਾਊਗਾ। ਦਿਲਾਂ ਦੀ ਖਵਾਹਿਸ਼ ਆ ਸਾਡੇ ਕਿ ਸਾਡੇ ਥੱਲੇ ਵੀ ਸਾਡੇ ਵੀ ਐਮਪੀ ਹੋਣ, ਸਾਡੀਆਂ ਵੀ ਗੱਡੀਆਂ ਚੱਲਣ, ਅਸੀਂ ਵੀ ਕਿਤੇ ਪ੍ਰਧਾਨ ਮੰਤਰੀ, ਸੁਪਨੇ ਤਾਂ ਸਾਡੇ ਵੱਡੇ ਆ।
ਦੋ ਸਵਾਲ ਆਪਾਂ ਤੁਹਾਡੇ ਨਾਲ ਕਰ ਰਹੇ ਆ, ਦੋ ਸਿਰਫ ਜਿਹੜੇ ਮੇਨ ਮੁੱਦੇ ਆ।
ਉਹ ਨਹੀਂ ਉਹ ਨਹੀਂ ਸੋ ਜਾਣ ਤੋਂ ਸਰ ਤੁਸੀਂ ਉਹ ਮੈਂ ਮੈਂ ਸਰ ਜਿੰਨੇ ਮੁੱਦਿਆਂ ਤੇ ਗੱਲ ਕੀਤੀ ਸਾਰੇ ਮੁੱਦੇ ਮੇਰੇ ਸਹੀ ਆ।
ਉਹ ਨਹੀਂ ਨਹੀਂ, ਉਹ ਨਹੀਂ, ਉਹ ਨਹੀਂ, ਉਹ ਉਹਨਾਂ ਮਹਾਰਾਜ, ਇੱਕ ਦੋ ਇੱਕ ਦੋ ਸਵਾਲ ਹੈਗੇ ਆ, ਕਮਾਲ ਦੀ ਗੱਲ ਆ। ਦੇਖੋ, ਆਹ ਜਿਹੜੇ ਔਖੇ ਸਵਾਲ ਦੇਣੇ ਸੀ ਉਹਦਾ ਜਵਾਬ ਦੇਣ ਤੋਂ ਪਹਿਲਾਂ ਹੀ ਨੀਟੂ ਭੱਜ ਦੌੜ ਗਿਆ।